ਮਿਹਰ ਸਿੰਘ ਜੀ, ਜਿਹੜੇ ਲੋਕ ਅੱਜ ਕੱਲ੍ਹ ਡੋਂਕੀਆਂ ਦੇ ਵਿੱਚ ਜਾ ਰਹੇ ਨੇ, ਹਾਂਜੀ, ਤੇ ਉਹ ਕਿਡਨੈਪ ਵੀ ਹੋ ਰਹੇ ਨੇ ਤੇ ਬਹੁਤ ਕੁਝ ਇਹੋ ਜਿਹਾ ਹੋ ਰਿਹਾ। ਬੜੀਆਂ ਵੀਡੀਓ ਦੇਖ ਕੇ ਤੇ ਅੱਜ ਵੀ ਪੰਜਾਬ ਦੇ ਵਿੱਚ ਕੁੜੀਆਂ ਦੇ ਅੰਗ ਵੇਚੇ ਜਾ ਰਹੇ ਨੇ ਕਿ ਪਨਾਮਾ ਦੇ ਜੰਗਲਾਂ ਦੇ ਵਿੱਚ ਬਹੁਤ ਸਾਰੀਆਂ ਲਾਸ਼ਾਂ ਪਈਆਂ ਨੇ ਜਿਨ੍ਹਾਂ ਦੇ ਹੱਥਾਂ ਦੇ ਵਿੱਚ ਕੜੇ ਕੜੇ ਨੇ।
ਕੜੇ ਨੇ ਜੀ। ਹਾਂਜੀ, ਹਾਂਜੀ।
ਤੇ ਉਹ ਲਾਸ਼ਾਂ ਉਹਨਾਂ ਦੀਆਂ ਹੋ ਸਕਦੀਆਂ ਜਿਹੜੇ ਅੱਜ ਵੀ ਆਪਣੇ ਪੁੱਤ ਨੂੰ ਲੱਭ ਰਹੇ ਨੇ।
ਪੁੱਤ ਨੂੰ ਲੱਭ ਰਹੇ ਨੇ ਉਹਨਾਂ।
ਅੱਜ ਵੀ ਕਹਿ ਰਹੇ ਨੇ ਕਿ ਸਾਡਾ ਪੁੱਤ ਸ਼ਾਇਦ ਮਿਲ ਜਾਊਗਾ ਸਾਨੂੰ।
ਹਾਂਜੀ, ਹਾਂਜੀ, ਉਹ ਸਿਰਫ ਕੜਿਆਂ ਤੋਂ ਪਛਾਣਿਆ ਜਾਂਦਾ ਵੀ ਜੈਨੂਅਨ ਕਿ ਆਪਣਾ ਪੰਜਾਬੀ ਹੈ। ਡੋਂਕੀਆਂ ਵਿੱਚ ਬਹੁਤਿਆਂ ਨੇ ਧੋਖਾ ਇਹ ਖਾਧਾ, ਜਿਹੜੇ ਬੱਚੇ ਲਾਡਾਂ ਪਿਆਰਾਂ ਨਾਲ ਮਾਂ ਪਿਓ ਨੇ ਪਾਲੇ ਨੇ, ਮੰਜੇ ਤੇ ਬਹਿ ਕੇ ਪਰੌਂਠੇ ਖਾਧੇ ਨੇ ਤੇ ਕੋਈ ਕਸ਼ਟ ਨਹੀਂ ਝੱਲਿਆ, ਕੋਈ ਖੇਤੀ ਦਾ ਕੰਮ ਨਹੀਂ ਕੀਤਾ ਜਾਂ ਕੋਈ ਹੱਥੀਂ ਕਾਰ ਨਹੀਂ ਕੀਤੀ। ਜਦੋਂ ਬੱਚਾ 20-22 ਸਾਲ ਦਾ ਹੁੰਦਾ ਤੇ ਅਸੀਂ ਚੁੱਕ ਕੇ ਬਾਹਰ ਡੋਂਕੀਆਂ 'ਚ ਭੇਜ ਦਿੰਦੇ ਹਾਂ। ਉਹ ਬੱਚਿਆਂ ਦੇ ਉੱਥੇ ਤੁਰਨ ਜੋਗੇ ਕੋਈ ਨਹੀਂ, ਕਸ਼ਟ ਨਹੀਂ ਝੱਲਿਆ, ਪੈਰ ਗਲ ਜਾਂਦੇ ਨੇ ਬਰਫ਼ ਲੱਗ ਲੱਗ ਕੇ।
40 ਲੱਖ ਰੁਪਈਆ ਜੇ ਤੁਹਾਡੇ ਖਾਤੇ ਦੇ ਵਿੱਚ ਆ, ਜੇ 20 ਲੱਖ ਖਾਤੇ ਦੇ ਵਿੱਚ ਆ, ਬਹੁਤ ਸਾਰੀਆਂ ਕੰਟਰੀਆਂ ਵਾ ਜਿਹੜੀਆਂ ਤੁਹਾਨੂੰ ਦਿੰਦੀਆਂ ਨੇ ਬਿਜ਼ਨਸ ਵੀਜ਼ਾ।
ਕਿਉਂ ਏਜੰਟਾਂ ਨੇ ਵੀ ਤੇ ਤੁਹਾਡੇ ਕੋਲ ਡਬਲ ਪੈਸਾ ਲੈਣਾ ਜੀ, ਤੇ ਕੰਮ ਉਹਨਾਂ ਨੇ ਵੀ ਐਮਬੈਸੀ 'ਚੋਂ ਕਰਾਉਣਾ। ਉਹਦੇ 'ਚ ਭਲਾਈ ਇਹ ਹੋਈ ਕਿ ਆਪਾਂ ਡਾਇਰੈਕਟ ਜੈਨੂਅਨ ਪੇਪਰ ਇਕੱਠੇ ਕਰੀਏ ਜੀ ਤੇ ਆਪ ਵੀਜ਼ਾ ਅਪਲਾਈ ਕਰੀਏ, ਬਿਜ਼ਨਸ ਵੀਜ਼ਾ ਅਪਲਾਈ ਕਰੀਏ, ਟੂਰਿਸਟ ਵੀਜ਼ਾ ਅਪਲਾਈ ਕਰੀਏ। ਜੀ। ਇਹ ਜਿੱਦਾਂ ਆਪਾਂ ਕਹਿੰਦੇ ਹਾਂ ਜੀ, ਦਿੱਲੀ ਨੂੰ ਆਉਣਾ ਆਪਾਂ ਪੰਜਾਬ ਤੋਂ, ਆਪਾਂ ਬੱਸ ਫੜਦੇ ਹਾਂ ਜਲੰਧਰ, ਜਲੰਧਰੋਂ ਟ੍ਰੇਨ ਫੜਦੇ ਹਾਂ ਜਾਂ ਬੱਸ ਫੜਦੇ ਹਾਂ, ਉਹਨੂੰ ਬਿਹਤਰੀ ਹੈ ਕਿ ਆਪਾਂ ਖੁਦ ਕਿਉਂ ਨਹੀਂ ਡਾਇਰੈਕਟ ਬੱਸ ਫੜਦੇ?
ਮਿਹਰ ਸਿੰਘ ਜੀ, ਜਿਹੜੇ ਲੋਕ ਅੱਜ ਕੱਲ੍ਹ ਡੋਂਕੀਆਂ ਦੇ ਵਿੱਚ ਜਾ ਰਹੇ ਨੇ, ਹਾਂਜੀ, ਤੇ ਉਹ ਕਿਡਨੈਪ ਵੀ ਹੋ ਰਹੇ ਨੇ ਤੇ ਬਹੁਤ ਕੁਝ ਇਹੋ ਜਿਹਾ ਹੋ ਰਿਹਾ। ਬੜੀਆਂ ਵੀਡੀਓ ਦੇਖ ਕੇ ਤੇ ਅੱਜ ਵੀ ਪੰਜਾਬ ਦੇ ਵਿੱਚ ਕੁੜੀਆਂ ਦੇ ਅੰਗ ਵੇਚੇ ਜਾ ਰਹੇ ਨੇ।
ਹਾਂਜੀ, ਹਾਂਜੀ।
ਤੇ ਇਹ ਸਾਰਾ ਪ੍ਰੈਸਟੀਟਿਊਸ਼ਨ ਦਾ ਧੰਦਾ ਵੀ ਹੋ ਰਿਹਾ ਆ, ਬੱਚਿਆਂ ਨੂੰ ਵੇਚਿਆ ਜਾ ਰਿਹਾ। ਇੰਨਾ ਕੁਝ ਦੇਖਦੇ ਹੋਏ ਅੱਜ ਵੀ ਪੰਜਾਬ ਦੇ ਲੋਕ ਉਹਨਾਂ ਰਸਤਿਆਂ ਦੇ ਉੱਤੇ ਫੇਰ ਦੁਬਾਰਾ ਆਪਣੀਆਂ ਜ਼ਮੀਨਾਂ ਵੇਚ-ਵੇਚ ਕੇ ਲੋਕਾਂ ਨੂੰ ਭੇਜ ਰਹੇ ਜੀ।
ਦੇਖੋ ਜੀ, ਸਾਡੀ ਜਿਹੜੀ ਪੰਜਾਬੀ ਕੌਮ ਹੈ ਨਾ ਜੀ, ਇਹ ਅਣਖ ਵਾਲੀ ਕੌਮ ਗਿਣੀ ਗਈ ਹੈ ਪੂਰੇ ਵਰਲਡ ਦੇ ਵਿੱਚ ਹੀ। ਜੀ। ਤੇ ਪਰ ਆਪਾਂ ਆਪਣੀ ਧੀ ਭੈਣ ਨੂੰ ਜੇ ਕਿਤੇ ਖੜ੍ਹੀ ਹੋਣੀ ਤੇ ਕਹਿਣਾ ਵੀ ਸਿਰ ਤੇ ਚੁੰਨੀ ਰੱਖ, ਪਰ ਉਹੋ ਹੀ ਧੀਆਂ ਭੈਣਾਂ ਹੀ 25-25, 30-30 ਲੱਖ ਰੁਪਈਆ ਲਾ ਕੇ ਡੋਂਕੀਆਂ 'ਚ ਭੇਜਨੇ ਆ। ਜੀ। ਸਾਨੂੰ ਇਹ ਨਹੀਂ ਅੱਗੇ ਪਤਾ ਵੀ ਇੱਕ ਕਮਰੇ 'ਚ 10-10 ਮੁੰਡੇ ਤੇ 10-10 ਕੁੜੀਆਂ ਇਕੱਠੀਆਂ ਹੀ ਕਮਰੇ 'ਚ ਡੱਕੀਆਂ ਨੇ। ਉਹ ਸਾਡੀ ਜ਼ਮੀਰ ਨਹੀਂ ਉੱਥੇ ਜਾਗਦੀ। ਜੀ। ਅਸੀਂ ਇਹ ਵੀ ਸੁਣਿਆ ਕਿ ਪਨਾਮਾ ਦੇ ਜੰਗਲਾਂ ਦੇ ਵਿੱਚ ਨਾ, ਜੀ, ਜਿਹੜੇ ਸਾਡੇ ਆ ਕੜੇ ਨੇ, ਜੀ, ਇਹ ਪੰਜਾਂ ਕਕਾਰਾਂ 'ਚ ਆਉਂਦੇ ਨੇ ਤੇ ਕੜੇ ਪਿੰਜਰਿਆਂ ਦੇ ਵਿੱਚ ਦਿਖਦੇ ਨੇ ਉੱਥੇ, ਤੇ ਬੰਦਾ ਉਹ ਕੜੇ ਤੋਂ ਪਛਾਣਿਆ ਜਾਂਦਾ ਕਿ ਉਹ ਪੰਜਾਬੀ ਏ। ਤੇ ਉਹ ਪਤਾ ਨਹੀਂ ਕਿਹੜੀ ਮਾਂ ਦਾ ਪੁੱਤ ਏ, ਜਿਹੜਾ ਆਪਾਂ ਜ਼ਿਆਦੇ ਥੋੜ੍ਹੀ ਖਾਣ ਤੋਂ ਜ਼ਿਆਦੇ ਖਾਂਦੇ ਖਾਂਦੇ ਥੋੜ੍ਹੀ ਤੋਂ ਵੀ ਜਾਂਦੇ ਰਹਿੰਦੇ ਆਂ। ਮੈਂ ਪਿੱਛੇ ਜਿਹੇ ਇੱਕ ਵੀਡੀਓ ਦੇਖੀ Amrik Singh ji, ਇੱਕ ਬੱਚੀ ਏ, 3 ਕੁ ਸਾਲ ਦੀ ਬੱਚੀ ਤੇ ਮਾਂ ਨਾਲ ਡੋਂਕੀ ਲਾਂਦੀ ਪਈ ਏ।
ਤੇ اوہ ਬੱਚੀ ਰੋਂਦੀ ਏ, ਬਿਮਾਰ ਹੋ ਗਈ ਏ, ਉਹਨੂੰ ਕੋਈ ਪਾਣੀ ਪੀਣ ਨੂੰ ਨਹੀਂ, ਕੋਈ ਉਹਦੇ ਕੋਲ ਖਾਣ ਨੂੰ ਦਵਾਈ ਨਹੀਂ। ਡੋਂਕਰ ਕਹਿੰਦੇ ਵੀ ਜੇ ਬੱਚੀ ਨੂੰ ਸੁੱਟ ਤੇ ਤਾਂ ਤੈਨੂੰ ਅੱਗੇ ਜਾਣਾ। ਉਹਨਾਂ 'ਚ ਬੱਚੀ ਉਹ ਸੁੱਟਦੀ ਮਾਂ, ਪਰ ਉਹਦੇ ਕੋਲ ਤੁਰਿਆ ਨਹੀਂ ਜਾਂਦਾ, ਬੱਚੀ ਕਿੱਥੋਂ ਚੁੱਕੇਗੀ? ਪਰ ਉਹਨਾਂ ਨਾਲ ਇੱਕ ਪੰਜਾਬੀ ਸੀ, ਉਹਦੀ ਅਣਖ ਜਾਗੀ, ਉਹ ਬੱਚੀ ਨੂੰ ਨਾਲ ਲੈ ਕੇ ਪਹੁੰਚਿਆ ਉੱਥੇ, ਜਦ ਕਿ ਉਹ ਮਾਂ ਦਾ ਬੱਚੀ ਦਾ ਵਿਛੋੜਾ ਪੈ ਗਿਆ। ਉਹ ਬੰਦਾ ਪੰਜਾਬੀ ਬੱਚੀ ਨੂੰ ਲੈ ਕੇ ਅਮਰੀਕਾ ਪਹੁੰਚਿਆ। ਇੱਥੇ ਤੱਕ ਵੇਖੇ ਨੇ, ਇੰਨੇ ਹਾਲਾਤ ਮਾੜੇ ਨੇ। ਤੇ ਸਾਨੂੰ ਇਹ ਤਰੀਕਾ ਛੱਡ ਕੇ ਇੱਕ ਜੈਨੂਅਨ ਤਰੀਕਾ ਅਪਣਾਉਣਾ ਚਾਹੀਦਾ। ਜੇ ਬਾਹਰ ਆਉਣਾ, ਅਸੀਂ ਇਹ ਨਹੀਂ ਕਹਿੰਦੇ ਬਾਹਰ ਨਾ ਆਓ, ਬਾਹਰ ਆਓ, ਪਰ ਜੈਨੂਅਨ ਤਰੀਕੇ ਨਾਲ ਆਓ, ਵੀਜ਼ਾ ਲਵਾ ਕੇ ਆਓ, ਤੇ ਤਾਂ ਜੋ ਆਪਾਂ ਆਪਣੇ ਬੱਚਿਆਂ ਨੂੰ ਨਾ ਖੋ ਸਕੀਏ।
ਜਿਹੜੇ ਤੁਸੀਂ ਦੱਸਿਆ ਹੈ ਕਿ ਪਨਾਮਾ ਦੇ ਜੰਗਲਾਂ ਦੇ ਵਿੱਚ ਬਹੁਤ ਸਾਰੀਆਂ ਲਾਸ਼ਾਂ ਪਈਆਂ ਨੇ, ਜਿਨ੍ਹਾਂ ਦੇ ਹੱਥਾਂ ਦੇ ਵਿੱਚ ਕੜੇ ਕੜੇ ਨੇ।
ਕੜੇ ਨੇ ਜੀ। ਹਾਂਜੀ, ਹਾਂਜੀ।
ਤੇ ਉਹ ਲਾਸ਼ਾਂ ਉਹਨਾਂ ਦੀਆਂ ਹੋ ਸਕਦੀਆਂ ਜਿਹੜੇ ਅੱਜ ਵੀ ਆਪਣੇ ਪੁੱਤ ਨੂੰ ਲੱਭ ਰਹੇ ਨੇ।
ਪੁੱਤ ਨੂੰ ਲੱਭ ਰਹੇ ਨੇ, ਉਹਨਾਂ
ਅੱਜ ਵੀ ਕਹਿ ਰਹੇ ਨੇ ਕਿ ਸਾਡਾ ਪੁੱਤ ਸ਼ਾਇਦ ਮਿਲ ਜਾਊਗਾ ਸਾਨੂੰ।
ਹਾਂਜੀ, ਹਾਂਜੀ, ਉਹ ਸਿਰਫ ਕੜਿਆਂ ਤੋਂ ਪਛਾਣਿਆ ਜਾਂਦਾ ਵੀ ਜੈਨੂਅਨ ਕਿ ਆਪਣਾ ਪੰਜਾਬੀ ਹੈ, ਕਿਉਂਕਿ ਆਪਣੇ ਪੰਜਾਬ ਤੋਂ ਜਾਂ ਹਰਿਆਣੇ ਤੋਂ ਜਿਹੜੇ ਆਪਣੇ ਸਿੰਘ ਨੇ, ਕੜੇ ਤੇ ਉਹੀ ਪਾਉਂਦੇ ਨੇ। ਤੇ ਜੇ ਹੋਰ ਤੇ ਕੋਈ ਮੁਸਲਮਾਨ ਨੇ ਜਾਂ ਈਸਾਈ ਨੇ, ਇਹਨੇ ਕੜਾ ਪਾਉਣਾ ਹੀ ਨਹੀਂ। ਤੇ ਉਹ ਕੜਿਆਂ ਤੋਂ ਜੱਜਮੈਂਟ ਹੁੰਦੀ ਕਿ ਆਪਣਾ ਪੰਜਾਬੀ ਭਰਾ ਕੋਈ ਇੱਥੇ ਪੂਰਾ ਹੋਇਆ। ਬਹੁਤ, ਇੱਕ ਨਹੀਂ, ਬਹੁਤ ਜ਼ਿਆਦਾ ਤਾਦਾਦ 'ਚ ਉੱਥੇ ਪਿੰਜਰ ਕਹਿੰਦੇ ਮਿਲਦੇ ਨੇ।
ਬਹੁਤ ਇੱਕ ਦੁਖਦਾਈ ਜਿਹੜੀ ਆ ਇਹ ਵੀਡੀਓ ਆ, ਜਿਹਦੇ ਵਿੱਚ ਅਸੀਂ ਉਹ ਖੁਲਾਸਾ ਕੀਤਾ ਆ ਕਿ ਕੁਝ ਲੋਕ ਜਿਹੜੇ ਆ ਉਹ ਚੰਦ ਪੈਸੇ ਕਮਾਉਣ ਕਰਕੇ ਦੂਸਰੇ ਦਾ ਜਿਹੜਾ ਵਾ ਉਹ ਨੁਕਸਾਨ ਕਰ ਦਿੰਦੇ ਨੇ, ਪਰਿਵਾਰ ਦਾ ਨੁਕਸਾਨ ਕਰਦੇ ਨੇ। ਹੋਣਹਾਰ ਪੁੱਤ ਜਿਵੇਂ ਮਾਂ ਪਿਓ ਪਾਲ ਪੋਸ ਕੇ ਵੱਡਾ ਕਰਦਾ ਆ, ਤੇ ਉਹ ਤੋਂ ਬਾਅਦ ਵਿੱਚ ਉਸ ਨਾਲ ਉਸ ਦੇ ਉੱਤੇ ਫਿਰ ਪੈਸੇ ਲਾ ਕੇ ਤੇ ਉਸ ਨੂੰ ਵਿਦੇਸ਼ ਭੇਜਣ ਦੇ ਚੱਕਰ ਵਿੱਚ, ਤੇ ਬਾਅਦ ਵਿੱਚ ਉਹਦੇ ਨਾਲ ਕੀ ਹੁੰਦਾ ਆ ਉਸ ਡੋਂਕੀ ਦੇ ਵਿੱਚ, ਜਾਂ ਉਹਦੇ ਅੰਗ ਵੇਚੇ ਗਏ, ਜਾਂ ਉਹਨੂੰ ਮਾਰ ਦਿੱਤਾ ਗਿਆ, ਜਾਂ ਉਹਨੂੰ ਡੁਬੋ ਦਿੱਤਾ ਗਿਆ, ਉਹ ਕੀ ਹੋਇਆ ਉਸ ਨਾਲ, ਇਹ ਸਾਰਾ ਕੁਝ ਇੱਕ ਕਹਾਣੀ ਹੀ ਬਣ ਕੇ ਰਹਿ ਜਾਂਦੀ ਆ। ਤੇ ਉਹ ਕਹਾਣੀ ਬਣ ਕੇ ਰਹਿ ਜਾਂਦੀ ਆ ਜਿਸ ਕਹਾਣੀ ਨੂੰ ਨਾ ਤਾਂ ਕੋਈ ਪੜ੍ਹਨ ਵਾਲਾ ਆ ਤੇ ਨਾ ਕੋਈ ਸੁਣਨ ਵਾਲਾ ਆ ਤੇ ਨਾ ਕੋਈ ਦੱਸਣ ਵਾਲਾ ਆ। ਤੇ ਉਹ ਕਹਾਣੀ ਹੈ ਕੀ ਆ, ਕਦੇ ਨਾ ਪੂਰੀ ਹੋਣ ਵਾਲੀ ਅਧੂਰੀ ਕਹਾਣੀ, ਜੋ ਡੋਂਕੀਆਂ ਦੇ ਜੰਗਲਾਂ ਦੇ ਵਿੱਚ ਆ, ਜੋ ਪਨਾਮਾ ਦੇ ਜੰਗਲਾਂ ਦੇ ਵਿੱਚ ਆ, ਜੋ ਮਲਦੋਵਾ ਦੇ ਜੰਗਲਾਂ 'ਚ ਆ, ਜੋ ਸਰਬੀਆ ਦੇ ਜੰਗਲਾਂ 'ਚ ਆ, ਜਾਂ ਤੁਰਕੀ ਦੇ ਉਹਨਾਂ ਜੰਗਲਾਂ ਤੇ ਉਹਨਾਂ ਨਹਿਰਾਂ ਦੇ ਵਿੱਚ ਆ। ਤੇ ਇਸ ਲਈ ਰਸਤਾ ਚੁਣੋ ਉਹ ਜਿਹੜੇ ਰਸਤੇ ਤੇ ਤੁਸੀਂ ਆਪ ਖੁਦ ਜਾ ਸਕਦੇ ਹੋ, ਜਿਸ ਰਸਤੇ ਦੇ ਵਿੱਚ ਪਤਾ ਆ ਕਿ ਤੁਸੀਂ 99%, 100% ਸੇਵ ਹੋ, ਤੁਸੀਂ ਉਸ ਰਸਤੇ ਨੂੰ ਚੁਣੋ। ਬਾਕੀ ਅਸੀਂ ਕੁਝ ਵੀਡੀਓ ਇਹ ਵੀ ਮੇਹਰ ਸਿੰਘ ਕੀਤੀਆਂ ਵਾ, 40-50 ਲੱਖ ਰੁਪਈਆ ਲਾ ਕੇ ਅਸੀਂ ਇੰਡੀਆ ਵੀ ਕੰਮ ਕਰ ਸਕਦੇ।
ਹਾਂਜੀ। ਇਹ ਡੋਂਕੀਆਂ ਵਿੱਚ ਬਹੁਤਿਆਂ ਨੇ ਧੋਖਾ ਇਹ ਖਾਧਾ, ਜਿਹੜੇ ਬੱਚੇ ਲਾਡਾਂ ਪਿਆਰਾਂ ਨਾਲ ਮਾਂ ਪਿਓ ਨੇ ਪਾਲੇ ਨੇ, ਮੰਜੇ ਤੇ ਬਹਿ ਕੇ ਪਰੌਂਠੇ ਖਾਧੇ ਨੇ, ਤੇ ਕੋਈ ਕਸ਼ਟ ਨਹੀਂ ਝੱਲਿਆ, ਕੋਈ ਖੇਤੀ ਦਾ ਕੰਮ ਨਹੀਂ ਕੀਤਾ ਜਾਂ ਕੋਈ ਹੱਥੀਂ ਕਾਰ ਨਹੀਂ ਕੀਤੀ। ਜਦੋਂ ਬੱਚਾ 20-22 ਸਾਲ ਦਾ ਹੁੰਦਾ ਤੇ ਅਸੀਂ ਚੁੱਕ ਕੇ ਬਾਹਰ ਡੋਂਕੀਆਂ 'ਚ ਭੇਜ ਦਿੰਦੇ ਹਾਂ। ਉਹ ਬੱਚਿਆਂ ਦੇ ਉੱਥੇ ਤੁਰਨ ਜੋਗੇ ਕੋਈ ਨਹੀਂ, ਕਸ਼ਟ ਨਹੀਂ ਝੱਲਿਆ, ਪੈਰ ਗਲ ਜਾਂਦੇ ਨੇ ਬਰਫ਼ ਲੱਗ ਲੱਗ ਕੇ। ਉਹ ਫਿਰ ਡੋਂਕਰ ਕੀ ਕਰਦੇ ਨੇ, ਉਹਨਾਂ ਨੂੰ ਉੱਥੇ ਹੀ ਛੱਡ ਜਾਂਦੇ ਨੇ। ਉਹ ਨਾ ਉਹਨਾਂ ਨੂੰ ਪਤਾ ਅੱਗੇ ਦਾ ਨਾ ਪਿੱਛੇ ਦਾ, ਉਹ ਭੁੱਖੇ ਤਿਹਾਏ ਮਰ ਜਾਂਦੇ ਨੇ ਜੰਗਲਾਂ 'ਚ। ਤੇ ਆਪਾਂ ਨੂੰ ਇਸ ਕੰਮ ਤੋਂ ਗੁਰੇਜ਼ ਕਰਨਾ ਚਾਹੀਦਾ। ਤੇ ਆਪਾਂ ਤਾਂ ਇਹੋ ਹੀ ਅਪੀਲ ਕਰਾਂਗੇ ਆਪਣੇ ਪੰਜਾਬੀ ਭਰਾਵਾਂ ਨੂੰ ਕਿ ਜੈਨੂਅਨ ਤਰੀਕਾ ਅਪਣਾਓ, ਕੋਈ ਚੰਗਾ ਏਜੰਟ ਵੇਖੋ, ਲਾਇਸੈਂਸ ਵਾਲਾ ਬੰਦਾ ਵੇਖੋ ਜਿਹਦੇ ਕੋਲ ਪੂਰਾ ਪਾਰਦਰਸ਼ੀ ਕੰਮ ਹੈ ਤੇ ਪਾਰਦਰਸ਼ੀ ਢੰਗ ਨਾਲ ਆਓ ਬਾਹਰ।
ਬਾਕੀ ਏਜੰਟਾਂ ਦਾ ਕੰਮ ਤੇ ਅੱਧਾ ਪਚੱਧਾ ਅਸੀਂ ਤੁਹਾਨੂੰ ਦੇ ਦਿੱਤਾ ਆ ਕਿ ਤੁਸੀਂ ਸਾਡੀਆਂ ਵੀਡੀਓ ਦੇਖੋ ਤੇ ਵੀਡੀਓ ਤੋਂ ਬਾਅਦ ਵਿੱਚ ਇਹ ਦੇਖੋ ਕਿ ਯੂਰਪ ਦਾ ਵੀਜ਼ਾ ਕਿਵੇਂ ਲੈਣਾ ਆ। ਤੇ ਤੁਸੀਂ ਆਪਣਾ ਬਿਨਾਂ ਏਜੰਟ ਤੋਂ ਤੁਸੀਂ ਥੋੜ੍ਹੀ ਜਿਹੀ ਇਨਫੋਰਮੇਸ਼ਨ ਰੱਖਦੇ ਹੋ ਤਾਂ ਤੁਸੀਂ ਲੈ ਸਕਦੇ ਹੋ ਸੌਖੇ ਤਰੀਕੇ ਦੇ ਨਾਲ ਵੀਜ਼ਾ। ਤੇ ਉਹ ਵੀਜ਼ਾ ਕਿਵੇਂ ਲੈਣਾ, 40 ਲੱਖ ਰੁਪਈਆ ਜੇ ਤੁਹਾਡੇ ਖਾਤੇ ਦੇ ਵਿੱਚ ਆ, ਜੇ 20 ਲੱਖ ਖਾਤੇ ਦੇ ਵਿੱਚ ਆ, ਬਹੁਤ ਸਾਰੀਆਂ ਕੰਟਰੀਆਂ ਵਾ ਜਿਹੜੀਆਂ ਤੁਹਾਨੂੰ ਦਿੰਦੀਆਂ ਨੇ ਬਿਜ਼ਨਸ ਵੀਜ਼ਾ, ਜਿਹਦੇ ਵਿੱਚ ਸਪੇਨ ਵੀ ਇੱਕ ਇਹੋ ਜਿਹੀ ਕੰਟਰੀ ਆ ਜਿਹਦੇ ਵਿੱਚ ਤੁਸੀਂ ਕੁਝ ਪੈਸਿਆਂ ਦੇ ਨਾਲ ਬਿਜ਼ਨਸ ਵੀਜ਼ਾ ਲੈ ਸਕਦੇ ਹੋ। ਉਹਦੇ ਵਾਸਤੇ ਅਸੀਂ ਤੁਹਾਡੇ ਨਾਲ ਵੀਡੀਓ ਸਾਂਝੀ ਕਰਾਂਗੇ। ਸਿਰਫ ਤੇ ਸਿਰਫ ਤੁਸੀਂ ਸ਼ੋਅ ਕਰਨੀ ਆ ਮਨੀ, ਤੇ ਉਹ ਮਨੀ ਵੀ ਕੋਈ ਜ਼ਿਆਦਾ ਨਹੀਂ ਆ, ਜਿਸ ਮਨੀ ਦੇ ਆਧਾਰ ਤੇ ਤੁਸੀਂ ਸਿੱਧਾ ਤੇ ਡਾਇਰੈਕਟ ਆਪ ਖੁਦ ਅਪਲਾਈ ਕਰ ਸਕਦੇ ਹੋ। ਅਪਲਾਈ ਕਰਨਾ ਕਿਵੇਂ ਆ ਬਿਜ਼ਨਸ ਵੀਜ਼ਾ, ਉਹਦੇ ਬਾਰੇ ਵੀ ਅਸੀਂ ਦੱਸਾਂਗੇ। ਜਿਵੇਂ ਅਸੀਂ ਪਿਛਲੀ ਵੀਡੀਓ 'ਚ ਦੱਸਿਆ ਆ ਟੂਰਿਸਟ ਵੀਜ਼ਾ ਕਿਵੇਂ ਲਵਾਉਣਾ, ਫ੍ਰੀ ਲਵਾਓ ਆਪਣਾ, ਬਿਨਾਂ ਏਜੰਟ ਤੋਂ ਲਵਾਓ, ਕਿ ਜੋ ਉਹਦੀ ਫੀਸ ਆ ਉਹੀ ਤੁਸੀਂ ਐਮਬੈਸੀ ਵਿੱਚ ਭਰਨੀ ਆ, ਪਰ ਆਪਣੇ ਜੈਨੂਅਨ ਡਾਕੂਮੈਂਟ ਲਾਉਣੇ ਆ।
ਹਾਂਜੀ ਹਾਂਜੀ ਹਾਂਜੀ, ਐਮਬੈਸੀ 'ਚ ਭਰੋ।
ਤੇ ਜਿਹੜੇ ਗਲਤ ਲੋਕ ਨੇ ਹਮੇਸ਼ਾ ਗਲਤ ਰਸਤਾ ਚੱਕਦੇ ਨੇ, ਗਲਤ ਉਹ ਤੁਹਾਨੂੰ ਗਲਤ ਜਗ੍ਹਾ ਤੇ ਹੀ ਫਸਾਉਂਦੇ ਨੇ। ਹਾਂਜੀ
ਕਿਉਂ ਏਜੰਟਾਂ ਨੇ ਵੀ ਤੇ ਤੁਹਾਡੇ ਕੋਲ ਡਬਲ ਪੈਸਾ ਲੈਣਾ ਤੇ ਕੰਮ ਉਹਨਾਂ ਨੇ ਵੀ ਐਮਬੈਸੀ 'ਚ ਕਰਾਉਣਾ।
ਜੀ।
ਉਹਦੇ 'ਚ ਭਲਾਈ ਇਹ ਹੋਈ ਕਿ ਆਪਾਂ ਡਾਇਰੈਕਟ ਜੈਨੂਅਨ ਪੇਪਰ ਇਕੱਠੇ ਕਰੀਏ ਤੇ ਆਪ ਵੀਜ਼ਾ ਅਪਲਾਈ ਕਰੀਏ, ਬਿਜ਼ਨਸ ਵੀਜ਼ਾ ਅਪਲਾਈ ਕਰੀਏ, ਟੂਰਿਸਟ ਵੀਜ਼ਾ ਅਪਲਾਈ ਕਰੀਏ ਤੇ ਆਪਾਂ ਸੌਖੇ ਤਰੀਕੇ ਨਾਲ ਆਈਏ, ਨਾ ਕਿ ਆਪਾਂ ਏਜੰਟਾਂ ਦੇ ਝਾਂਸੇ 'ਚ ਫਸੀਏ।
ਜੀ। ਜੀ।
ਜਿੱਥੇ 20 ਲੱਖ ਲੱਗਦਾ ਉੱਥੇ 40 ਲੱਖ ਦੇਣੇ ਪਏ ਹਾਂ, ਜਿੱਥੇ 40 ਲੱਗਦਾ ਉੱਥੇ 60 60 ਦੇਣੇ ਪਏ ਹਾਂ ਤੇ ਆਪਣੇ ਬੱਚੇ ਵੀ ਗਵਾਉਂਦੇ ਪਏ ਹਾਂ ਡੋਂਕੀਆਂ ਦੇ ਵਿੱਚ।
ਅਸਲ ਵਿੱਚ ਮੇਹਰ ਸਿੰਘ ਜੀ, ਵੀਜ਼ਾ ਫੀਸ ਤੇ ਮੈਨੂੰ ਲੱਗਦਾ ਕਿ ਹਰ ਇੱਕ ਐਮਬੈਸੀ ਦੀ 200-300 ਯੂਰੋ ਆ, ਇਹ ਤੋਂ ਵੱਧ ਨਹੀਂ ਆ।
200-300 ਯੂਰੋ ਵੇ, ਇਹ ਤੋਂ ਵੱਧ ਨਹੀਂ। ਇਹ ਗਾਂ ਜੀ ਵੇਖੋ, ਇਹ ਜਿੱਦਾਂ ਆਪਾਂ ਕਹਿੰਦੇ ਹਾਂ ਜੀ ਦਿੱਲੀ ਨੂੰ ਆਉਣਾ ਆਪਾਂ ਪੰਜਾਬ ਤੋਂ, ਆਪਾਂ ਬੱਸ ਫੜਦੇ ਹਾਂ ਜਲੰਧਰ, ਜਲੰਧਰੋਂ ਟ੍ਰੇਨ ਫੜਦੇ ਹਾਂ ਜਾਂ ਬੱਸ ਫੜਦੇ ਹਾਂ।
ਤੇ ਜਿਹੜੇ
ਉਹਨੂੰ ਬਿਹਤਰੀ ਹੈ ਕਿ ਆਪਾਂ ਖੁਦ ਕਿਉਂ ਨਹੀਂ ਡਾਇਰੈਕਟ ਬੱਸ ਫੜਦੇ?
ਜੀ
ਆਪਾਂ ਕਿਸੇ ਕੋਲ ਪੁੱਛ ਕੇ ਕਹਿੰਦੇ ਵੀ ਸਾਨੂੰ ਜਲੰਧਰ ਤੱਕ ਛੱਡਿਆ, ਉਹ ਜਲੰਧਰ ਤੱਕ ਛੱਡਣ ਦੇ 10 ਲੱਖ ਲੈ ਲੈਂਦਾ।
ਜੀ।
ਜਲੰਧਰ ਤੋਂ ਅੱਗੇ ਨਵਾਂ ਏਜੰਟ ਹੈ ਦਿੱਲੀ ਤੱਕ, ਉਹ ਵਿੱਚ ਆਪਣਾ ਕਮਿਸ਼ਨ ਰੱਖ ਕੇ ਦਿੱਲੀ ਵਾਲੇ ਨਾਲ ਗੱਲ ਕਰਾਂਦਾ, ਦਿੱਲੀ ਵਾਲਾ ਅੱਗੇ ਤੋਂ ਅੱਗੇ, ਇੱਦਾਂ ਸਟੈਪ ਬਾਏ ਸਟੈਪ ਚੱਲਦੇ ਨੇ। ਤੇ ਆਪਾਂ ਜੈਨੂਅਨ ਕੰਮ ਕਰੀਏ, ਆਪ ਜੈਨੂਅਨ ਪੇਪਰ ਇਕੱਠੇ ਕਰੀਏ, ਅੰਬੈਸੀ ਦੇ ਵਿੱਚ ਆਪ ਖੁਦ ਪੇਸ਼ ਹੋਈਏ ਤੇ ਆਪਣਾ ਵੀਜ਼ਾ ਲਵਾ ਕੇ ਡਾਇਰੈਕਟ ਆਈਏ।
ਤੇ ਸਾਡੀਆਂ ਵੀਡੀਓ ਦੇ ਵਿੱਚ ਉਹ ਸਾਰੇ ਹੀ ਤਰੀਕੇ ਦੱਸੇ ਗਏ ਆ ਤੁਸੀਂ ਵੀਜ਼ਾ ਕਿਵੇਂ ਲੈਣਾ ਆ। ਤੇ ਦੇਖਦੇ ਰਹੋ ਤੇ ਚੈਨਲ ਦੀ ਘੰਟੀ ਵਾਲਾ ਬਟਨ ਨੱਪ ਲਓ ਤੇ ਸਾਡੀ ਹੌਸਲਾ ਅਫਜ਼ਾਈ ਕਰੋ ਤੁਸੀਂ ਕਮੈਂਟਾਂ ਦੇ ਨਾਲ, ਤੇ ਹਰ ਵੀਡੀਓ ਦੇ ਉੱਤੇ ਕਮੈਂਟ ਕਰਿਆ ਕਰੋ ਤੇ ਕਮੈਂਟਾਂ ਨੂੰ ਅਸੀਂ ਕਰਦੇ ਹਾਂ ਰਿਪਲਾਈ।
ਤੇ ਛੇਤੀ ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। ਮੈਂ ਤੁਹਾਡਾ ਅਮਰੀਕ ਸਿੰਘ, ਕੈਮਰਾਮੈਨ sahil singh ਦੇ ਨਾਲ, ਐਸ ਵੇਲੇ ਵਿਕ ਸ਼ਹਿਰ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।